ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ YouTube channel ਤੇ। ਅੱਜ ਆਪਾਂ ਸਿਰਫ ਦੋ ਸਲਾਈਆਂ ਦਾ ਤੇ ਦੋ ਦੋ ਕੁੰਡਿਆਂ ਦਾ ਹੀ ਡਿਜ਼ਾਈਨ ਲੈ ਕੇ ਆਏ ਹਾਂ। ਇਹ ਡਿਜ਼ਾਈਨ ਆਪਾਂ ਸਿਰਫ ਸਕੀਵੀ ਤੇ ਸਕਾਪ, ਮਤਲਬ ਸਕਾਪ, ਮਫਲਰ ਇਸ ਤਰ੍ਹਾਂ ਦੇ ਡਿਜ਼ਾਈਨ 'ਚ ਪਾ ਸਕਦੇ ਹਾਂ। ਜਾਲੀਦਾਰ ਡਿਜ਼ਾਈਨ ਹੈ ਇਹ। ਜੈਕਟ 'ਚ ਜ਼ਿਆਦਾ ਜਾਲੀ ਜੀ ਪੈ ਜੂ, ਉਹ 'ਚ ਨਹੀਂ ਸੋਹਣਾ ਲੱਗਣਾ। ਸਕਾਪ ਤੇ ਸਕੀਵੀ 'ਚ ਆਪਾਂ ਇਹ ਬਣਾ ਸਕਦੇ ਹਾਂ। ਇਸ ਡਿਜ਼ਾਈਨ ਨਾਲ ਆਪਣੀ ਕੋਈ ਵੀ ਚੀਜ਼ ਆ ਉਹ ਫੈਂਸੀ ਬਣ ਕੇ ਆਊਗੀ। ਪਹਿਲਾ ਕੁੰਡਾ ਆਪਾਂ ਬਿਨਾਂ ਬੁਣੇ ਉਤਾਰਨਾ, ਸਿਰਫ ਦੋ ਦੋ ਕੁੰਡਿਆਂ ਦਾ ਡਿਜ਼ਾਈਨ ਆ। ਇਸ ਤਰ੍ਹਾਂ ਆਪਾਂ ਪਹਿਲਾਂ ਜਾਲੀ ਪਾਵਾਂਗੇ ਤੇ ਦੋ ਦਾ ਇੱਕ ਕਰਾਂਗੇ। ਦੋ ਦਾ ਇੱਕ ਕੀਤਾ ਜਿਹੜਾ, ਇਹੀ ਕੁੰਡਾ ਆਪਾਂ ਦੁਬਾਰਾ ਇਹ 'ਤੇ ਚੜਾ ਕੇ ਫਿਰ ਇਹਨੂੰ ਇਸ ਤਰ੍ਹਾਂ ਸਿੱਧਾ ਬੁਣ ਲਾਂਗੇ। ਦੁਬਾਰਾ ਫਿਰ ਉਸ ਤਰ੍ਹਾਂ ਜਾਲੀ ਪਾਵਾਂਗੇ, ਦੋ ਦਾ ਇੱਕ ਕਰਾਂਗੇ, ਇਹ ਕੁੰਡੇ ਨੂੰ ਦੁਬਾਰਾ ਫਿਰ ਸਿੱਧਾ ਬੁਣਾਂਗੇ। ਜਿਹੜਾ ਦੋ ਦਾ ਇੱਕ ਕੀਤਾ ਉਹਨੂੰ ਦੁਬਾਰਾ ਫਿਰ ਸਿੱਧਾ ਬੁਣ ਲਾਂਗੇ। ਇਸ ਤਰ੍ਹਾਂ ਵਲ ਪਾ ਕੇ ਜਾਲੀ ਪਾਵਾਂਗੇ, ਦੋ ਦਾ ਇੱਕ ਕਰਾਂਗੇ, ਇਹ ਕੁੰਡੇ ਨੂੰ ਦੁਬਾਰਾ ਫਿਰ ਆਪਾਂ ਸਿੱਧਾ ਬਣਾਵਾਂਗੇ। ਜਾਲੀ ਪਾ ਕੇ ਦੋ ਦਾ ਇੱਕ ਕਰਾਂਗੇ, ਇਸੇ ਕੁੰਡੇ ਨੂੰ ਦੁਬਾਰਾ ਫਿਰ ਆਪਾਂ ਸਿੱਧਾ ਬਣਾਵਾਂਗੇ। ਬਿਲਕੁਲ ਸੌਖਾ ਜਿਹਾ ਡਿਜ਼ਾਈਨ ਆ। ਇਸ ਤਰ੍ਹਾਂ ਦੁਬਾਰਾ ਫਿਰ ਇਹਨੂੰ ਕੁੰਡੇ ਨੂੰ ਸਿੱਧਾ ਬਣਾ ਲਾਂਗੇ। ਲਾਸਟ ਵਾਲ ਨੂੰ ਆਪਾਂ ਇਸ ਤਰ੍ਹਾਂ ਸਿੱਧਾ ਬੁਣ ਲਾਂਗੇ। ਬੈਕ ਸਾਈਡ ਇਹਦੀ ਆਪਾਂ ਸਾਰੀ ਉਲਟੀ ਕੱਢਣੀ ਆ। ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਇਸ ਤਰ੍ਹਾਂ ਦੇ ਸੋਹਣੇ ਸੋਹਣੇ ਤੇ ਸੌਖੇ ਸੌਖੇ ਡਿਜ਼ਾਈਨ ਵੇਖਣ ਲਈ। ਸਕੀਵੀ ਵਿੱਚ ਜੇਕਰ ਆਪਾਂ ਇਹ ਡਿਜ਼ਾਈਨ ਪਾਵਾਂਗੇ, ਆਪਣੀ ਸਕੀਵੀ ਇੱਕ ਤਰ੍ਹਾਂ ਨਾਲ ਮੁੱਲ ਦੀ, ਜਿਸ ਤਰ੍ਹਾਂ ਦਾ ਆਪਣਾ ਮੁੱਲ ਦੀ ਸਕੀਵੀ ਹੁੰਦੀ ਆ, ਉਸ ਤਰ੍ਹਾਂ ਦੀ ਲੁੱਕ ਬਣ ਜੂਗੀ ਉਹਦੀ। ਬਹੁਤ ਹੀ ਘੈਂਟ ਡਿਜ਼ਾਈਨ ਆ ਤੇ ਬਿਲਕੁਲ ਸੌਖਾ ਹੈਗਾ। ਇਹ ਉਲਟੀ ਸਾਈਡ ਤੋਂ ਆਪਾਂ ਸਾਰੇ ਕੁੰਡੇ ਉਲਟੇ ਉਲਟੇ ਹੀ ਬੁਣਨੇ, ਸਿਰਫ ਇਹ ਸਿੱਧੀ ਸਾਈਡ ਡਿਜ਼ਾਈਨ ਬਣਦਾ ਇੱਕ ਸਿਲਾਈ 'ਚ। ਇਸ ਤਰ੍ਹਾਂ ਹੀ ਆਪਣਾ ਬਣ ਕੇ ਆਊਗਾ। ਕਿਵੇਂ ਲੱਗਿਆ ਕਮੈਂਟ ਕਰਕੇ ਦੱਸਿਓ। ਸਾਡੀ ਵੀਡੀਓ ਵੇਖਣ ਲਈ, ਸਾਡੇ ਨਾਲ ਜੁੜੇ ਰਹਿਣ ਲਈ ਬਹੁਤ ਬਹੁਤ thank you ਜੀ।